ਬੀਤੇ ਦਿਨੀ ਭਗਵਾਨ ਵਾਲਮੀਕਿ ਸ਼ਕਤੀ ਸੈਨਾ ਰਜਿਸਟਰਡ ਪੰਜਾਬ ਵੱਲੋਂ ਸੂਬਾ pardhan ਅਜੇ ਕੁਮਾਰ ਐਡਵੋਕੇਟ ਦੀ ਅਗਵਾਈ ਹੇਠ ਹਲਕਾ tanda ਉੜਮੁੜ ਦੇ ਵਰੈਜ ਫਾਰਮ ਵਿਖੇ ਪਰਮਪਿਤਾ ਪ੍ਰਮਾਤਮਾ ਭਗਵਾਨ valmiki ਜੀ ਦੇ ਪਾਵਨ ਪ੍ਰਗਟ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਸਤਸੰਗ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰਾਸ਼ਟਰੀ ਪ੍ਰਚਾਰਕ ਸ਼੍ਰੀ ਨਿਰਮਲ ਗਿੱਲ ਜੀ ਕਪੂਰਥਲਾ ਵਾਲਿਆਂ ਦੇ ਵੱਲੋਂ ਪ੍ਰਭੂ ਮਹਿਮਾ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਭਗਵਾਨ valmiki ਸੰਤ ਸਮਾਜ ਦੇ ਮੁਖੀ ਸੰਤ ਬਾਬਾ ਸੇਵਕਨਾਥ ਜੀ, ਮਹੰਤ ਰਮੇਸ਼ ਦਾਸ ਜੀ ਤਤਾਰਪੁਰ ਵਾਲੇ, ਮਹੰਤ ਰਾਜਗਿਰੀ ਜੀ ਕਮਾਈ ਦੇਵ ਵਾਲੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮਹਾਨ ਸਮਾਗਮ ਵਿੱਚ ਸ਼ਹਿਰ ਅਤੇ ਜ਼ਿਲ੍ਹੇ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਆਪਣੇ ਵਿਚਾਰ ਰੱਖਦੇ ਸੂਬਾ pardhan advocate ਅਜੇ ਕੁਮਾਰ ਨੇ ਕਿਹਾ ਕਿ ਭਗਵਾਨ valmiki ਜੀ ਦਾ ਮਹਾਨ ਜੀਵਨ, ਉਹਨਾਂ ਦੁਆਰਾ ਰਚਿਤ ਮਹਾਨ ਗ੍ਰੰਥ ਅਤੇ ਉਹਨਾਂ ਦੀਆਂ ਮਹਾਨ ਸਿੱਖਿਆਵਾਂ ਜਿੱਥੇ ਇੱਕ ਪਾਸੇ ਮਨੁੱਖ ਨੂੰ ਆਪਣੇ ਧਰਮ ਦਾ ਪਾਲਣ ਕਰਦੇ ਹੋਏ ਇੱਕ ਮਰਿਆਦਾ ਪੂਰਨ ਜੀਵਨ ਜਿਉਣ ਦੀ ਪ੍ਰੇਰਣਾ ਦਿੰਦੀਆਂ ਹਨ, ਉੱਥੇ ਹੀ ਉਸ ਦੇ ਨਾਲ ਦੂਜੇ ਪਾਸੇ ਸਾਨੂੰ ਸਭ ਨੂੰ ਡਟ ਕੇ ਅਧਰਮ ਅਤੇ ਅੱਤਿਆਚਾਰ ਦੇ ਖਿਲਾਫ ਡਟ ਕੇ ਖੜ੍ਹੇ ਹੋਣ ਦਾ ਵੀ ਸੰਦੇਸ਼ ਦਿੰਦੀਆਂ ਹਨ। ਇਸ ਲਈ ਜੇਕਰ ਅਸੀਂ ਸਭ ਇੱਕ ਸੁਖੀ ਜੀਵਨ ਜਿਉਣਾ ਚਾਹੁੰਦੇ ਹਾਂ ਤਾਂ ਸਾਨੂੰ ਸਭ ਨੂੰ ਆਪਣੇ ਧਰਮ ਦਾ ਆਚਰਣ ਕਰਨਾ ਪਵੇਗਾ ਅਤੇ ਆਪਣੇ ਮਹਾਨ ਮਹਾਂਪੁਰਖਾਂ ਦੀਆਂ ਸਿੱਖਿਆਵਾਂ ਉੱਤੇ ਅਮਲ ਕਰਨਾ ਪਵੇਗਾ। ਇਸ ਮੌਕੇ ਹਲਕਾ tanda ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਨਗਰ ਸੁਧਾਰ ਟਰੱਸਟ ਹੁਸ਼ਿਆਰਪੁਰ ਦੇ ਚੇਅਰਮੈਨ ਹਰਮੀਤ ਸਿੰਘ ਔਲਖ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਗਮੋਹਨ ਸਿੰਘ ਬੱਬੂ ਘੁੰਮਣ, ਸਾਬਕਾ ਕੈਬਨਿਟ ਮੰਤਰੀ ਸੰਗਤ ਸਿੰਘ ਗਿਲਜੀਆਂ, ਮਨਜੀਤ ਸਿੰਘ ਦਸੂਆ, ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਲੱਖੀ, ਖੇਤਰੀ ਸਮਾਜਿਕ ਸਮਰੱਥਾ ਪ੍ਰਮੁੱਖ ਪ੍ਰਮੋਦ ਕੁਮਾਰ, ਖੇਤਰੀ ਸੰਪਰਕ ਪ੍ਰਮੁੱਖ ਜਸਵੀਰ ਸਿੰਘ, ਕਮਲਜੀਤ ਸਿੰਘ ਕੁਲਾਰ, ਮਾਂ ਮਤੇਸ਼ਵਰੀ ਚਿੰਤਪੁਰਨੀ ਮੰਦਿਰ ਢੋਲਵਾਹਾ ਦੇ ਸੰਚਾਲਕ ਸ਼੍ਰੀ ਰਵੀ ਗਾਂਧੀ, ਨਗਰ ਕੌਂਸਲ tanda ਦੇ ਪ੍ਰਧਾਨ ਮਾਰਸ਼ਲ, ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਦੇ ਪੰਜਾਬ ਪ੍ਰਧਾਨ ਸਰਵਣ ਗਿੱਲ, ਭਗਵਾਨ ਵਾਲਮੀਕਿ ਸ਼ਕਤੀ ਸੈਨਾ ਦੇ ਸੂਬਾ ਸਕੱਤਰ ਰਕੇਸ਼ ਕੁਮਾਰ ਰੌਕੀ, ਸ਼੍ਰੀ ਗੁਰੂ ਰਵਿਦਾਸ ਸੈਨਾ ਦੇ ਪੰਜਾਬ ਪ੍ਰਧਾਨ ਦਿਲਵਰ ਸਿੰਘ, ਸ਼ੇਰੇ ਪੰਜਾਬ ਯੂਥ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਅਨੁਪਿੰਦਰ ਸਿੰਘ ਲਾਲੀ ਮੁਲਤਾਨੀ, ਸ਼੍ਰੀ ਦੀਪ ਦੀਕਸ਼ਿਤ ਗਊਸ਼ਾਲਾ ਦਸੂਹਾ ਦੇ ਸੰਚਾਲਕ ਸ਼੍ਰੀ ਅਰੁਣ ਸ਼ਰਮਾ, valmiki ਸਭਾ ਹੁਸ਼ਿਆਰਪੁਰ ਦੇ ਪ੍ਰਧਾਨ ਤਰਸੇਮ ਸਿੰਘ ਲਾਲ ਆਦੀਆ, ਰਾਮ ਸੇਠੀ, ਸਿਟੀ valmiki ਸਭਾ ਦੇ ਪ੍ਰਧਾਨ ਵਿਨੋਦ ਕੁਮਾਰ ਸੁੰਦਰੀ, ਭੁਪਿੰਦਰ ਸਿੰਘ ਸੈਣੀ, ਸਨਾਤਨ ਧਰਮ ਸਭਾ tanda ਦੇ ਪ੍ਰਧਾਨ ਦੀਪਕ ਬਹਿਲ, ਮਨੋਜ ਸ਼ਰਮਾ, ਸਨੀ ਪੰਡਤ, ਜੱਸਾ ਪੰਡਤ, advocate Rajan Thapar, advocate Kiran Basan, advocate Nihal Singh, advocate Rahul Swaraj, advocate Nishant Ved, Rajesh Bittu, Rajwinder Singh, Manna Mehra, Rajkumar Sahota, Rajiv Anand, Pradeep Prabhakar, Ajay Chopra, Shambhunath Bharti, master Sukhdial Singh, Mandeep Kumar Manna, Jagtar Singh Laddu, Lucky Jaja, Yashpal Khosla, Aman Jaja, Harminder Sabi, Sanjeev Sial, engineer Lav Kumar, Harbhajan Chaudhary ਆਦਿ ਮੁੱਖ ਤੌਰ ਤੇ ਸ਼ਾਮਲ ਸਨ। ਆਓ ਸੁਣਦੇ ਹਾਂ ਹੁਣ ਕੀ ਕਹਿ ਰਹੇ ਨੇ ਪੰਜਾਬ pardhan advocate ਅਜੇ ਕੁਮਾਰ।
ਹਾਂਜੀ ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਸੀਗਾ ਜਿਹੜਾ ਅੱਜ ਇੱਥੇ ਕਰਵਾਇਆ ਗਿਆ ਤੇ ਵਿਸ਼ਾ ਕੀ ਸੀਗਾ?
ਜੋ ਬੋਲੇ ਸੋ ਨਿਰਭੈ, ਭਗਵਾਨ valmiki ਮਹਾਰਾਜ ਕੀ ਜੈ। ਮੈਂ ਐਡਵੋਕੇਟ ਅਜੇ ਕੁਮਾਰ, ਪੰਜਾਬ ਪ੍ਰਧਾਨ bhagwan valmiki shakti sena। ਅੱਜ bhagwan valmiki shakti sena ਦੇ ਵੱਲੋਂ ਨਗਰ tanda ਦੇ ਵਿੱਚ ਭਗਵਾਨ valmiki ਜੀ ਨੂੰ ਸਮਰਪਿਤ ਵਿਸ਼ਾਲ ਸਤਸੰਗ ਸਮਾਗਮ ਦਾ ਆਯੋਜਨ ਕੀਤਾ ਗਿਆ ਆ। ਔਰ ਇਸ ਸਮਾਗਮ ਦੇ ਵਿੱਚ, ਇਹ ਜੋ ਸਮਾਗਮ ਸੀ ਅੱਜ ਭਗਵਾਨ valmiki ਮਹਾਰਾਜ ਜੀ ਨੂੰ ਸਮਰਪਿਤ ਸੀ, ਔਰ ਇਸ ਸਮਾਗਮ ਦੇ ਵਿੱਚ ਹਲਕੇ ਦੀਆਂ ਸਮੂਹ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਹਸਤੀਆਂ ਜਿੰਨੀਆਂ ਵੀ ਹੈਗੀਆਂ, ਸਭ ਨੇ ਸ਼ਿਰਕਤ ਕੀਤੀ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਲਵਾਈ ਆ। ਔਰ ਨਾਲ ਦੀ ਨਾਲ ਬਹੁਤ ਜੋ ਪ੍ਰਚਾਰ ਸਾਡੇ ਪ੍ਰਚਾਰਕ ਨਿਰਮਲ ਗਿੱਲ ਜੀ ਦੁਆਰਾ ਭਗਵਾਨ valmiki ਮਹਾਰਾਜ ਦੀਆਂ ਜਿਹੜੀਆਂ ਮਹਾਨ ਸਿੱਖਿਆਵਾਂ ਆ, ਜੋ ਉਹਨਾਂ ਨੇ ਆਪਣੀ ਪਾਵਨ ਬਾਣੀ ਰਮਾਇਣ ਸਾਹਿਬ ਦੇ ਅੰਦਰ ਯੋਗ ਵਿਸ਼ੇਸ਼ ਦੇ ਅੰਦਰ ਦੱਸੀਆਂ ਆ, ਲਿਖਿਆ ਜੋ ਵੀ ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਸਾਰੀਆਂ ਸਿੱਖਿਆਵਾਂ ਦਾ ਜਿਹੜਾ ਰਹੱਸ ਆ, ਉਹਨਾਂ ਨੂੰ ਖੋਲ੍ਹ ਕੇ ਅੱਜ ਸਾਰੀ ਸੰਗਤ ਦੇ ਮੂਹਰੇ ਰੱਖਿਆ ਗਿਆ ਹੈ। ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੇ ਜਿੰਨੇ ਵੀ ਸਾਡੇ ਜਿੰਨੇ ਪਤਵੰਤੇ ਸੱਜਣ ਪਹੁੰਚੇ ਆ, ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਆ, ਜਿੰਨੇ ਵੀ ਗੈਸਟ ਸਾਹਿਬਾਨ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਆਪਣੀ ਟੀਮ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਅੱਜ ਦਾ ਸਫਲ ਪ੍ਰੋਗਰਾਮ ਕਰਨ ਦੇ ਵਿੱਚ ਇਹਨਾਂ ਸਭ ਦਾ ਬਹੁਤ ਵੱਡਾ ਯੋਗਦਾਨ ਆ। ਔਰ ਨਾਲ ਦੀ ਨਾਲ ਈਸ਼ਵਰ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਆ ਕਿ ਪੂਰੇ ਦੇਸ਼ ਦੇ ਅੰਦਰ ਸਭ ਦੇ ਅੰਦਰ ਸੁੱਖ ਸ਼ਾਂਤੀ ਬਣੀ ਰਵੇ, ਲੋਕ ਆਪਣੇ ਘਰਾਂ ਦੇ ਵਿੱਚ ਸ਼ਾਂਤੀ ਦੇ ਨਾਲ ਸਭ ਤਰੱਕੀਆਂ ਮਾਣਨ। ਬਹੁਤ ਬਹੁਤ ਧੰਨਵਾਦ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ valmiki ਮਹਾਰਾਜ ਕੀ ਜੈ।